ਨੈਸ਼ਨਲ ਕਨਵੀਨਰ ਜਿਹੜੇ ਨੇ, ਉਹ ਤਾਨਾਸ਼ਾਹੀ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਆਪਣਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇਹ ਦੱਸ ਦਈਏ ਕਿ ਅਸੀਂ ਜਿਹਦੇ ਨਾਲ ਖੜ ਜਾਂਦੇ ਹਾਂ, ਫਿਰ ਖੜ ਜਾਂਦੇ ਹਾਂ। ਤੇ ਖਾਸ ਤੌਰ ਤੇ ਜ਼ੁਲਮ ਦੇ ਖਿਲਾਫ ਤਾਂ ਧਰਤੀ ਤਾਂ ਖਾਸ ਤੌਰ ਤੇ ਚਮਕੌਰ ਸਾਹਿਬ ਦੀ ਧਰਤੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦੀ ਹੈ। ਤੁਹਾਡੇ ਵਾਸਤੇ ਫਿਰਦੇ ਹਾਂ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਤੁਹਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਉਹ ਬੁਝਣ ਨਹੀਂ ਦੇਵਾਂਗੇ। 43,000 ਨੌਕਰੀਆਂ ਹੁਣ ਤੱਕ ਦੇਤੀਆਂ। ਜਿਹੜੇ ਬੱਚੇ ਪੜ੍ਹਨਗੇ, ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ, ਜੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਨੌਕਰੀ ਮਿਲੂ। ਇੱਕ ਮੈਨੂੰ ਬਜ਼ੁਰਗ ਕਹਿੰਦਾ, ਹੁਣ ਤੇਰਾ ਕੰਮ ਖਤਮ ਹੈ, ਹੁਣ ਸਾਡਾ ਕੰਮ ਸ਼ੁਰੂ ਹੈ, ਹੁਣ ਵੋਟਾਂ ਮੰਗਣ ਭਾਵੇਂ ਨਾ ਹੀ ਆਈਂ, ਸਾਰੇ ਦਾ ਸਾਰਾ ਪਿੰਡ ਤੈਨੂੰ ਭੁਗਤੂਗਾ। ਜੇ ਕੋਈ ਤੁਹਾਡੇ ਵਿਰੁੱਧ ਬੋਲਦਾ, ਉਹਨੂੰ ਅੰਦਰ ਕਰ ਦਿਓ। ਮਤਲਬ ਵੋਟਾਂ ਪਾਉਣੀਆਂ ਨੇ, ਪਰ ਮੂਹਰੋਂ ਵੋਟਾਂ ਪਾਉਣ ਵਾਸਤੇ ਕੋਈ ਬੰਦਾ ਨਹੀਂ ਛੱਡਣਾ, ਸਾਰੇ ਅੰਦਰ ਕਰ ਦਿਓ। ਕਿਉਂ ਅੰਦਰ ਕਰ ਦਿਓ ਜੀ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਹਾਂ ਦੀਪਕ ਚਾਨਣਾ। ਜਿਵੇਂ ਜਿਵੇਂ ਲੋਕ ਸਭਾ ਚੋਣਾਂ ਨਜ਼ਦੀਕ ਆ ਰਹੀਆਂ ਨੇ, ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਕਈ ਪਾਰਟੀਆਂ ਨੇ ਆਪਣੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਨੇ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਕੁਝ ਕੁ ਉਮੀਦਵਾਰਾਂ ਦੀ ਸੂਚੀ ਹੈ ਜਿਹੜੀ ਜਾਰੀ ਕਰ ਦਿੱਤੀ ਹੈ। ਤਾਂ ਅੱਜ ਗੜੀ ਪੁਲ ਦੇ ਉੱਤੇ ਅਸੀਂ ਮੌਜੂਦ ਹਾਂ ਮਾਛੀਵਾੜਾ ਸਾਹਿਬ ਦੇ ਨਜ਼ਦੀਕ, ਜਿੱਥੋਂ ਮੁੱਖ ਮੰਤਰੀ ਪੰਜਾਬ ਦੇ ਭਗਵੰਤ ਸਿੰਘ ਮਾਨ ਆਪਣੇ ਕਾਫਲੇ ਦੇ ਨਾਲ ਲੁਧਿਆਣੇ ਵਾਲੀ ਸਾਈਡ ਨੂੰ ਮੋਗੇ ਦੇ ਲਈ ਵਲੰਟੀਅਰ ਮੀਟਿੰਗ ਕਰਨ ਦੇ ਲਈ ਜਾ ਰਹੇ ਸੀਗੇ, ਤਾਂ ਰਸਤੇ ਦੇ ਵਿੱਚ ਗੜੀ ਪੁਲ ਦੇ ਉੱਤੇ ਮੁੱਖ ਮੰਤਰੀ ਸਾਹਿਬ ਰੋਕੇ ਜਾਂਦੇ ਨੇ। ਉਹਨਾਂ ਦਾ ਇਹ ਕਹਿਣਾ ਸੀ ਕਿ ਮੈਂ ਤਾਂ ਇੱਥੋਂ ਲੰਘਿਆ ਜਾਂਦਾ ਸੀ, ਪਰ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਫਿਰ ਵੀ ਮੈਂ ਇੱਥੇ ਰੁਕ ਗਿਆ ਤੁਹਾਨੂੰ ਦੇਖ ਕੇ। ਤਾਂ ਲੋਕਾਂ ਨੂੰ ਦੇਖ ਕੇ ਉਹ ਰੁਕੇ, ਲੋਕਾਂ ਦੇ ਨਾਲ ਗੱਲਬਾਤ ਵੀ ਕੀਤੀ ਉਹਨਾਂ ਨੇ, ਆਂਗਣਵਾੜੀ ਵਰਕਰਾਂ ਦੇ ਨਾਲ ਵੀ ਫੋਟੋ ਵੀ ਖਿਚਾਈ, ਗੱਲਬਾਤ ਵੀ ਕਰਕੇ ਗਏ, ਮੀਡੀਆ ਦੇ ਰੂਬਰੂ ਵੀ ਹੋ ਕੇ ਗਏ। ਤਾਂ ਅਸੀਂ ਗੱਲਬਾਤ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨਾਲ, ਉਹ ਸੁਣਾਉਂਦੇ ਹਾਂ ਤੁਹਾਨੂੰ ਕਿ ਉਹਨਾਂ ਨੇ ਕੀ ਕਿਹਾ।
ਵਾਹਿਗੁਰੂ ਜੀ ਕਾ ਖਾਲਸਾ। ਮੈਂ ਅੱਜ ਮੋਗੇ ਜਾ ਰਿਹਾ ਤੇ ਫਿਰ ਜਲੰਧਰ ਜਾਊਂਗਾ। ਅੱਜ ਤੋਂ ਵਲੰਟੀਅਰਾਂ ਦਾ, ਕੈਂਡੀਡੇਟਾਂ ਦਾ ਪ੍ਰਚਾਰ ਸ਼ੁਰੂ ਕਰ ਰਿਹਾ। ਤੇ ਤੁਸੀਂ ਹਰ ਸੰਕਟ ਦੇ ਮੌਕੇ ਪਾਰਟੀ ਦਾ ਸਾਥ ਦਿੱਤਾ ਹੈ। ਇਸ ਵਕਤ ਸਾਡੇ ਨੈਸ਼ਨਲ ਕਨਵੀਨਰ ਜਿਹੜੇ ਨੇ, ਉਹ ਤਾਨਾਸ਼ਾਹੀ ਤਰੀਕੇ ਨਾਲ ਉਹਨਾਂ ਨੂੰ ਜਿਹੜਾ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ। ਤੇ ਹੁਣ ਆਪਣਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਇਹ ਦੱਸ ਦਈਏ ਕਿ ਅਸੀਂ ਜਿਹਦੇ ਨਾਲ ਖੜ ਜਾਂਦੇ ਹਾਂ, ਫਿਰ ਖੜ ਜਾਂਦੇ ਹਾਂ। ਤੇ ਖਾਸ ਤੌਰ ਤੇ ਜ਼ੁਲਮ ਦੇ ਖਿਲਾਫ ਤਾਂ ਧਰਤੀ ਤਾਂ ਖਾਸ ਤੌਰ ਤੇ ਚਮਕੌਰ ਸਾਹਿਬ ਦੀ ਧਰਤੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦੀ ਹੈ। ਤੇ ਗੁਰੂ ਸਾਹਿਬ ਨੇ ਆਪਣਾ ਸਰਬੰਸ ਵਾਰਿਆ। ਸੋ ਇਹ ਕੋਈ ਪ੍ਰੋਗਰਾਮ ਨਹੀਂ ਹੈਗਾ, ਜਿਸ ਦਿਨ ਪ੍ਰੋਗਰਾਮ ਬਣਾਇਆ ਉੱਥੇ ਮੈਂ ਜ਼ਰੂਰ ਮਿਲੂੰਗਾ। ਮਾਵਾਂ ਭੈਣਾਂ ਆਈਆਂ ਨੇ, ਤੁਹਾਡੇ ਵਾਸਤੇ ਫਿਰਦੇ ਹਾਂ, ਤੁਹਾਡੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਤੁਹਾਡੇ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਉਹ ਬੁਝਣ ਨਹੀਂ ਦੇਵਾਂਗੇ। 43,000 ਨੌਕਰੀਆਂ ਹੁਣ ਤੱਕ ਦੇਤੀਆਂ।
ਜਿਹੜੇ ਬੱਚੇ ਪੜ੍ਹਨਗੇ, ਚਾਹੇ ਉਹ ਗਰੀਬ ਦਾ ਚਾਹੇ ਅਮੀਰ ਦਾ, ਜੇ ਉਹਦੇ ਨੰਬਰ ਆਉਣਗੇ ਤਾਂ ਬਿਨਾਂ ਸਿਫਾਰਿਸ਼ ਤੋਂ, ਬਿਨਾਂ ਪੈਸੇ ਤੋਂ ਨੌਕਰੀ ਮਿਲੂਗੀ, ਮਿਲੀਆਂ ਵੀ ਨੇ। ਤੇ ਬਿਜਲੀ ਜਿਹੜੀ ਹੈ ਉਹ ਫ੍ਰੀ ਹੈ, ਇਲਾਜ ਫ੍ਰੀ ਹੋ ਜਾਊਗਾ। ਤੇ ਪਰਮਾਤਮਾ ਨਾ ਕਰੇ ਕੋਈ ਐਡੀ ਵੱਡੀ ਬਿਮਾਰੀ ਹੋ ਜਾਏ, ਚਾਹੇ 50 ਲੱਖ ਰੁਪਏ ਦਾ ਇਲਾਜ ਹੋਵੇ, ਉਹ ਬਿਲਕੁਲ ਫ੍ਰੀ ਹੋਊਗਾ। ਤੇ ਕੋਈ ਐਕਸਰੇ ਜਾਂ ਕੋਈ ਟੈਸਟ, ਉਹ ਸਾਰੇ ਆਮ ਆਦਮੀ ਕਲੀਨਿਕਾਂ 'ਚ ਤੁਸੀਂ ਜਾਂਦੇ ਰਹਿੰਦੇ ਹੋਵੋਗੇ। ਸਾਰਿਆਂ ਦਾ ਮੈਂ ਬਹੁਤ ਧੰਨਵਾਦ ਕਰਦਾ। ਪਹਿਲੇ ਦਿਨ ਹੀ ਰੁਕਿਆ ਮੈਂ, ਪਰ ਮੈਨੂੰ ਇਹ ਨਹੀਂ ਪਤਾ ਸੀ ਵੀ ਇੱਥੇ ਰੈਲੀ ਬਣ ਚੁੱਕੀ ਹੈ। ਉਹ ਕਹਿੰਦੇ ਜਿਹੜਾ ਵਧੀਆ ਤੇਲੀ ਹੁੰਦਾ ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦੇ ਵੀ ਕਿੰਨਾ ਕੁ ਤੇਲ ਹੈ। ਸੋ ਅੱਜ ਪਹਿਲੇ ਦਿਨ ਹੀ ਪਤਾ ਲੱਗ ਗਿਆ ਕਿ ਪਹਿਲਾਂ ਚਮਕੌਰ ਸਾਹਿਬ, ਉਹ ਤੋਂ ਪਹਿਲਾਂ ਮੋਰਿੰਡੇ, ਜਿਸ ਕਿਸਮ ਦਾ ਪਿਆਰ ਲੋਕਾਂ ਦਾ ਮਿਲ ਰਿਹਾ, ਮੈਨੂੰ ਲੱਗਦਾ ਇੱਕ ਮੈਨੂੰ ਬਜ਼ੁਰਗ ਕਹਿੰਦਾ ਹੁਣ ਤੇਰਾ ਕੰਮ ਖਤਮ ਹੈ, ਹੁਣ ਸਾਡਾ ਕੰਮ ਸ਼ੁਰੂ ਹੈ, ਹੁਣ ਵੋਟਾਂ ਮੰਗਣ ਭਾਵੇਂ ਨਾ ਹੀ ਆਈ, ਸਾਰੇ ਦਾ ਸਾਰਾ ਪਿੰਡ ਤੈਨੂੰ ਭੁਗਤੂਗਾ। ਮੈਂ ਕਿਹਾ ਜੀ ਆਵਾਂਗੇ ਜ਼ਰੂਰ, ਪਿੰਡਾਂ 'ਚ ਆਵਾਂਗੇ, ਜੇ ਕੋਈ ਸਮੱਸਿਆ ਹੋਰ ਹੈ। ਮੈਂ ਨਹੀਂ ਕਹਿੰਦਾ ਸਾਰੀਆਂ ਸਮੱਸਿਆ ਆਪਾਂ ਹੱਲ ਕਰਤੀਆਂ, ਪਰ 2 ਸਾਲਾਂ ਜਿੰਨੇ ਆਪਾਂ ਕੰਮ ਕਰਤੇ, ਉਹ ਚਾਹੇ ਕੱਸੀ ਦੇ ਪਾਣੀ ਤੋਂ ਲੈ ਕੇ ਜਿਹੜਾ ਨਹਿਰੀ ਪਾਣੀ ਹੈ ਉਹ ਪਿੰਡਾਂ ਤੱਕ ਪਹੁੰਚਾਉਣ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਖਰੀਦ ਲਏ ਆਪਾਂ ਨੇ, ਨੌਕਰੀਆਂ ਦੇ ਰਹੇ ਹਾਂ, ਅੱਗੇ ਨੌਕਰੀਆਂ ਹੋਰ ਮਿਲਣਗੀਆਂ।
ਹਾਂ ਸਾਹਿਬ, ਸਾਢੇ 15 ਸਾਲ ਤੋਂ ਨਹੀਂ ਬਣੀ, ਆ ਹੁਣ ਬਣੀ ਹੈ ਜੀ।
ਜੀ ਉਹੀ ਹੈ ਨਾ, ਨੀਅਤ ਸਾਫ਼ ਹੋਣੀ ਚਾਹੀਦੀ ਹੈ ਤਾਂ 15 ਮਿੰਟਾਂ 'ਚ ਬਣ ਸਕਦੀ ਹੈ। 15 ਸਾਲ ਜਿਹੜੇ ਨੇ ਖੋਟੀ ਨੀਅਤ ਸੀ ਉਹਨਾਂ ਦੀ। ਸੋ ਮੈਂ ਅੱਜ ਕੋਈ ਬਹੁਤਾ ਉਹਨਾਂ ਕੋਈ ਨਿੰਦਿਆ ਚੁਗਲੀ ਨਹੀਂ ਕਰਦਾ। ਜਦੋਂ ਤੁਸੀਂ ਦੁਬਾਰਾ ਹੁਣ ਬੁਲਾਓਗੇ, ਤੁਹਾਡੇ ਪਿੰਡਾਂ ਵਿੱਚ ਦੀ ਰੋਡ ਸ਼ੋਅ ਕਢਾਉਣਾ ਹੈ, ਕਿਵੇਂ ਕਰਨਾ, ਇਹ ਕੰਮ ਤੁਸੀਂ ਕਰਨਾ, ਮੇਰਾ ਕੰਮ ਹੈ।
ਸਾਨੂੰ ਪਿੰਡਾਂ ਵਾਲਿਆਂ ਨੂੰ 2000 ਰੁਪਇਆ ਬਿਜਲੀ ਪੈਨਸ਼ਨ ਲੱਗੀ ਪੱਕੀ ਉਹ।
ਹਾਂਜੀ ਹਾਂਜੀ ਹਾਂਜੀ। ਤਾਂ ਮੇਰਾ ਕੰਮ ਹੈ ਤੁਹਾਡੇ ਕੋਲੇ ਆ ਕੇ ਤੁਹਾਡੇ ਨਾਲ ਗੱਲਾਂ ਕਰਨਾ। ਤੇ ਪਹਿਲਾਂ ਕਦੇ ਐ ਕੋਈ ਮੁੱਖ ਮੰਤਰੀ ਰੁਕਿਆ?
ਨਾ ਜੀ, ਕੋਈ ਨਹੀਂ ਰੁਕਿਆ, ਨੇੜੇ ਨਹੀਂ ਲੱਗਣ
ਰੋਕ ਸਕਦੇ ਹੋ ਸੀ, ਰੋਕ ਨਹੀਂ ਸਕਦੇ।
ਦੂਰ ਦੂਰ ਤੋਂ।
ਨਾ ਜੀ ਨਾ।
ਬਿਲਕੁਲ ਨਹੀਂ। ਸੋ ਮੈਂ ਇਹੀ ਤੁਹਾਨੂੰ ਬੇਨਤੀ ਕਰਦਾ ਕਿ ਇਸੇ ਤਰ੍ਹਾਂ ਸਾਥ ਦਿਓ। ਮੈਂ ਤਾਂ ਇਹੀ ਪਰਮਾਤਮਾ ਅੱਗੇ ਵੀ ਤੜਕੇ ਉੱਠ ਕੇ ਅਰਦਾਸ ਕਰਦਾ ਕਿ ਪਰਮਾਤਮਾ ਇੱਜ਼ਤ ਜਿੰਨੀ ਬਖਸ਼ੀ ਹੈ ਇਹਨੂੰ ਭਾਵੇਂ ਵਧਾਈ ਨਾ ਪਰ ਘਟਣ ਨਾ ਦੇਈਂ, ਇੱਜ਼ਤ ਬਣਾਈ ਰੱਖੀ, ਪਰਦੇ ਕਜਲੀ ਸਾਈਆਂ। ਸੋ ਸਾਰਿਆਂ ਨੂੰ ਇੱਜ਼ਤ ਮਾਨ ਸਨਮਾਨ ਮਿਲੇ, ਇਹ ਮੇਰਾ ਫਰਜ਼ ਬਣਦਾ। ਸੋ ਮੈਂ ਤੁਹਾਡੇ ਨਾਲ ਦਾ, ਤੁਹਾਡੇ ਵਰਗਾ, ਜਦੋਂ ਬੁਲਾਓਗੇ ਮੈਂ ਆਉਂਗਾ, ਜਿੱਥੇ ਕਹੋਗੇ ਮੈਂ ਉੱਥੇ ਆਉਂਗਾ। ਪਿੰਡ 'ਚ ਕਹੋਗੇ, ਸ਼ਹਿਰ 'ਚ ਕਹੋਗੇ, ਗਲੀ 'ਚ ਕਹੋਗੇ, ਮੰਡੀ 'ਚ ਕਹੋਗੇ, ਬਾਜ਼ਾਰ 'ਚ ਕਹੋਗੇ, ਮੈਂ ਜ਼ਰੂਰ ਆ ਕੇ ਜਾਊਂਗਾ।
ਵਧਾਈਆਂ ਜੀ ਨਾਲੇ ਤੁਹਾਨੂੰ ਕੁੜੀਆਂ ਦੀਆਂ।
ਹਾਂ ਬੇਟੀ ਦਾ ਧੰਨਵਾਦ, ਪਰਮਾਤਮਾ ਨੇ ਬੇਟੀ ਦੀ ਦਾਤ ਬਖਸ਼ੀ ਹੈ।
ਹੈ ਜੀ ਮਹਾਰਾਜ ਨੇ।
ਨਾਮ ਵੀ ਅਸੀਂ ਉਹਦਾ ਨਿਆਮਤ, ਨਿਆਮਤ ਹੁੰਦੀ ਹੈ ਪਰਮਾਤਮਾ ਦੀ ਬਖਸ਼ਿਸ਼। ਸੋ ਪਰਮਾਤਮਾ ਵੱਲੋਂ ਨਿਆਮਤ ਘਰੇ ਆਈ ਹੈ ਤੇ ਤੰਦਰੁਸਤ ਹੋਣ ਬੱਚੇ ਜਿੱਥੇ ਵੀ। ਮੈਂ ਤਾਂ ਇਹੀ ਦੁਆ ਕਰਦਾ ਕਿ ਮੁੰਡਾ ਕੁੜੀ ਦਾ ਕੋਈ ਫਰਕ ਨਹੀਂ ਹੁੰਦਾ, ਬਸ ਤੰਦਰੁਸਤੀ ਹੋਵੇ ਬਸ।
ਹਾਂ ਜੀ। ਨਾ ਜੀ ਨਾ।
ਅੱਜ ਤੁਸੀਂ ਇੰਨਾ ਪਿਆਰ ਮਾਨ ਸਤਿਕਾਰ ਇੱਥੇ ਦਿੱਤਾ ਹੈ, ਜਦੋਂ ਦੁਬਾਰਾ ਪ੍ਰੋਗਰਾਮ ਬਣਾਵਾਂਗੇ ਤੁਸੀਂ ਮਾਲਕ ਹੋਵੋਗੇ।
ਮਾਨ ਸਾਹਿਬ, ਇੱਕ ਦੁੱਖ ਦੀ ਵੀ ਅੱਜ ਖਬਰ ਹੋਈ ਹੈ ਇੱਥੇ ਸਮਰਾਲੇ ਦੇ ਵਿੱਚ, ਇੱਕ ਏਸੀਪੀ ਔਰ ਉਹਨਾਂ ਦੇ ਗਨਮੈਨ ਨੇ ਜਿਹੜੇ ਹਾਦਸੇ ਦੇ ਵਿੱਚ
ਮਾਛੀਵਾੜਾ ਦੀ ਏਸੀਪੀ।
ਹਾਂਜੀ,
ਡੈਥ ਹੋ ਗਈ ਉਹਨਾਂ ਦੀ, ਕਿਉਂਕਿ ਜਿਹੜਾ ਇੱਕ ਰੋਡ ਤੇ ਹਾਈਵੇ ਜਾਮ ਬੰਦ ਕੀਤਾ ਹੋਇਆ ਧਰਨਾ ਪਿੰਡ ਵਾਸੀਆਂ ਵੱਲੋਂ ਲਾਇਆ ਇੱਕ ਫੈਕਟਰੀ ਨੂੰ ਲੈ ਕੇ, ਉਹਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ, ਉਹਦੇ ਬਾਰੇ ਕੀ ਕਹੇਂਗੇ
ਦੇਖੋ, ਇਸ ਤਰ੍ਹਾਂ ਦੀਆਂ ਮੰਦਭਾਗੀਆਂ ਘਟਨਾਵਾਂ ਹੋਣੀਆਂ ਨਹੀਂ ਚਾਹੀਦੀਆਂ। ਅਸੀਂ ਤਾਂ ਸੜਕਾਂ ਤੇ ਖਾਸ ਤੌਰ ਤੇ ਜਿਹੜੀਆਂ ਮੌਤਾਂ ਨੂੰ ਰੋਕਣ ਵਾਸਤੇ ਦੇਸ਼ ਦਾ ਪਹਿਲਾ ਸੂਬਾ ਹੈ ਜਿਹਨੇ ਐਸਐਸਐਫ ਨਵੀਂ ਪੁਲਿਸ ਬਣਾ ਲਈ, ਸੜਕ ਸੁਰੱਖਿਆ ਫੋਰਸ, ਤਾਂ ਕਿ ਛੇਤੀ ਤੋਂ ਛੇਤੀ ਇਲਾਜ ਹੋ ਸਕੇ, ਉਹ ਛੇਤੀ ਪਹੁੰਚ ਜਾਣ, ਬਲੀਡਿੰਗ ਰੁਕ ਜੇ, ਪੱਟੀ ਹੋ ਜੇ, ਪਹਿਲਾਂ ਪਹਿਲਾਂ ਹੀ ਹਸਪੀਟਲ ਨਾਲ ਦੀ ਨਾਲ ਮੌਕੇ ਤੇ ਪਹੁੰਚ ਜੇ ਤਾਂ ਜਾਨਾਂ ਬਚ ਸਕਦੀਆਂ ਨੇ। ਉਹ ਮੰਦਭਾਗੀ ਘਟਨਾ ਹੈ।
ਜੀ?
ਮਾਨ ਸਾਹਿਬ, ਕੇਜਰੀਵਾਲ ਸਾਹਿਬ ਨੂੰ ਕਿਸ ਤਰ੍ਹਾਂ ਦੇਖਦੇ ਹੋ
ਉਹ ਧਰਨਾ ਜਿਹੜਾ ਜੀ
ਹੈ ਜੀ।
ਹਜੇ ਕੇਜਰੀਵਾਲ ਸਾਹਿਬ ਨੂੰ?
ਕੇਜਰੀਵਾਲ ਸਾਹਿਬ ਨੂੰ ਦੇਖੋ, ਤੁਸੀਂ ਅਰਵਿੰਦ ਕੇਜਰੀਵਾਲ ਨੂੰ ਤਾਂ ਗ੍ਰਿਫਤਾਰ ਕਰ ਲਓਗੇ, ਪਰ ਉਹਦੀ ਸੋਚ ਨੂੰ ਕਿਵੇਂ ਗ੍ਰਿਫਤਾਰ ਕਰੋਗੇ? ਜਿਹੜੇ ਪੂਰੇ ਦੇਸ਼ ਦੇ ਵਿੱਚ ਕਰੋੜਾਂ ਕੇਜਰੀਵਾਲ ਪੈਦਾ ਹੋ ਗਏ, ਉਹਨਾਂ ਨੂੰ ਕਿੱਥੇ ਕਿਵੇਂ ਗ੍ਰਿਫਤਾਰ ਕਰੋਗੇ? ਦੇਖੋ, ਕੇਜਰੀਵਾਲ ਆਮ ਬੰਦੇ ਦੀ ਸੋਚ ਦਾ ਨਾਮ ਹੈ। ਉਹਨਾਂ ਨੇ ਆਮ ਬੰਦਿਆਂ ਨੂੰ ਰਾਜਨੀਤੀ ਚ ਲਾਤਾ। ਆਪਣੇ ਕੋਲੇ ਹੁਣ ਆਮ ਬੰਦੇ ਐਮਐਲਏ ਨੇ, ਆਮ ਘਰਾਂ ਦੇ ਧੀਆਂ ਪੁੱਤ ਐਮਐਲਏ ਨੇ, ਮੰਤਰੀ ਨੇ, ਚੇਅਰਮੈਨ ਨੇ। ਨਹੀਂ ਪਹਿਲਾਂ ਸੋਚ ਸਕਦੇ ਸੀ ਆਪਾਂ? ਇਹ ਅਰਵਿੰਦ ਕੇਜਰੀਵਾਲ ਹੋਰਾਂ ਦੀ ਸੋਚ ਹੈ ਕਿ ਆਮ ਬੰਦਿਆਂ ਚੋਂ ਲੀਡਰ ਕੱਢੋ, ਕਿਉਂਕਿ ਆਪਾਂ ਪਹਿਲਾਂ ਕਹਿੰਦੇ ਸੀ ਛੱਡੋ ਯਾਰ ਰਾਜਨੀਤੀ, ਆਪਾਂ ਕੀ ਲੈਣਾ। ਆਪਾਂ ਕਿਉਂ ਨਹੀਂ ਲੈਣਾ ਵੀ? ਸ਼ਹੀਦ ਆਜ਼ਮ ਭਗਤ ਸਿੰਘ ਹੋਰੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਔਰ ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭੇ ਹੋਰੀ, ਉਹ ਵੀ ਜ਼ੁਲਮ ਦੇ ਖਿਲਾਫ ਲੜਦੇ ਰਹੇ। ਜੇ ਉਹ ਵੀ ਕਹਿੰਦੇ ਆਪਾਂ ਕੀ ਲੈਣਾ, ਉਹ ਕੋਈ ਆਮ ਘਰਾਂ ਦੇ ਥੋੜੀ ਸੀ, ਉਹ ਵੀ ਬਹੁਤ ਕਹਿੰਦੇ ਕਹਾਉਂਦੇ ਘਰਾਂ ਚੋਂ ਸੀ, ਸਾਡੇ ਕੁਝ ਦੇ ਘਰਾਂ ਚੋਂ ਸੀ, ਪਰ ਉਹਨਾਂ ਦੀ ਕੁਰਬਾਨੀ ਜਿਹੜੀ ਹੈ 22 22 23 ਸਾਲ ਦੀ ਉਮਰ 'ਚ, ਉਹ ਐਸ ਆਜ਼ਾਦੀ ਵਾਸਤੇ ਨਹੀਂ ਸੀ ਜਿਹੜੀ ਹੁਣ ਚੱਕ ਕੇ ਜਿਹਨੂੰ ਮਰਜ਼ੀ ਅੰਦਰ ਕਰ ਦੋ, ਜੇ ਕੋਈ ਤੁਹਾਡੇ ਵਿਰੁੱਧ ਬੋਲਦਾ ਉਹਨੂੰ ਅੰਦਰ ਕਰ ਦੋ। ਮਤਲਬ ਵੋਟਾਂ ਪਾਉਣੀਆਂ ਨੇ ਪਰ ਮੂਹਰੋਂ ਵੋਟਾਂ ਪਾਉਣ ਵਾਸਤੇ ਕੋਈ ਬੰਦਾ ਨਹੀਂ ਛੱਡਣਾ, ਸਾਰੇ ਅੰਦਰ ਕਰ ਦੋ। ਕਿਉਂ ਅੰਦਰ ਕਰ ਦੋ ਜੀ? ਅਸੀਂ ਵਿਰੋਧ ਕਰਾਂਗੇ। ਪਹਿਲਾਂ 31 ਮਾਰਚ ਨੂੰ ਦਿੱਲੀ ਕੀਤਾ, ਤੁਹਾਡੇ ਤੋਂ ਵੀ ਗਏ ਹੋਣਗੇ ਬਹੁਤ ਸਾਰੇ, ਤੇ ਇਸੇ ਤਰ੍ਹਾਂ ਵਿਰੋਧ ਕਰਾਂਗੇ, ਚਟਾਨ ਵਾਂਗ ਖੜਾਂਗੇ। ਉਹ ਬਾਕੀ ਉਹ ਕਹਿੰਦੇ ਆ ਨਾ ਕਿ ਆਪਣੇ ਵੱਲੋਂ ਤਾਂ ਦਰਿਆ ਵੱਡੇ ਘਰ ਜਾਂਦਾ ਹੈ, ਪਰ ਵਿੱਚ ਸਮੁੰਦਰ ਜਾ ਕੇ ਉਹ ਮਰ ਜਾਂਦਾ ਹੈ। ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਹਾਂ, ਬੇਸ਼ਰਮਾਂ ਦਾ ਤਾਂ ਨੀਵੀਂ ਪਾ ਕੇ ਵੀ ਸਰ ਜਾਂਦਾ ਹੈ। ਸੋ
ਅੱਜ ਮਾਨ ਸਾਹਿਬ ਅੱਜ ਬੈਂਸ ਜਿਹੜੇ ਨੇ ਉਹ ਵੀ ਕਾਂਗਰਸ ਦੇ ਵਿੱਚ ਜਾ ਰਹੇ ਨੇ, ਉਹਦੇ ਬਾਰੇ ਕੀ ਦੇਖਦੇ ਹੋ ਤੁਸੀਂ, ਜਿਹੜਾ ਲਗਾਤਾਰ ਪਾਰਟੀਆਂ ਚੋਂ ਦਲ ਬਦਲ ਕੇ?
ਬਹੁਤ ਬਹੁਤ ਧੰਨਵਾਦ ਤੁਹਾਡਾ। ਹੁਣ ਜਦੋਂ ਆਪਣਾ ਪ੍ਰੋਗਰਾਮ ਬਣਿਆ ਜਦੋਂ
ਜੇ ਅਲਾਈਅੰਸ ਤੋੜਨ ਦੀ ਗੱਲਬਾਤ
ਮਾਨ
ਵੱਡਾ ਆਹ ਤਾਂ ਬਿਨਾਂ ਬੁਲਾਏ ਆਹ ਹਾਲ ਹੈ।
ਮਾਨ ਸਾਹਿਬ, ਭਾਜਪਾ ਵੱਲੋਂ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਨੂੰ ਖਰੀਦਣ ਦੀਆਂ ਚਰਚਾਵਾਂ ਚੱਲ ਰਹੀਆਂ, ਉਹ ਕਿੰਨਾ ਕੁ ਸੱਚਾਈ ਹੈ ਉਸ ਦੇ ਵਿੱਚ?
ਦੇਖੋ ਜੀ, ਜਿਹੜੇ ਸਾਡੇ ਪੱਕੇ ਭਮੱਕੜ ਨੇ ਆ ਜਿਵੇਂ ਖੜੇ ਨੇ, ਇਹ ਇਹਨਾਂ ਦਾ ਕੋਈ ਮੁੱਲ ਨਹੀਂ ਪਾ ਸਕਦਾ। ਇਹ ਗੱਲ ਧਿਆਨ ਰੱਖ ਲਿਓ, ਕੀਮਤ ਉਸੇ ਦੀ ਪੈਂਦੀ ਹੈ ਜਿਹੜਾ ਮੰਡੀ 'ਚ ਹੈ। ਜਿਹੜਾ ਮੰਡੀ 'ਚ ਹੈ ਨਹੀਂ ਉਹਦੀ ਕੀ ਕੀਮਤ ਪਾ ਲਓਗੇ? ਸੋ ਇਸ ਕਰਕੇ ਆਮ ਆਦਮੀ ਪਾਰਟੀ 2, 4, 5 ਨੇਤਾਵਾਂ ਦੀ ਪਾਰਟੀ ਨਹੀਂ, ਇਹ ਕਰੋੜਾਂ ਲੋਕਾਂ ਦੀ ਪਾਰਟੀ, ਇਹਨਾਂ ਦੀ ਪਾਰਟੀ ਹੈ ਜਿਹੜੇ ਆਪਦੇ ਪੱਲਿਓਂ ਤੇਲ ਪਵਾ ਕੇ ਮੇਰੀ ਗੱਡੀ ਦੇ ਮੂਹਰੇ ਚੱਲਦੇ ਨੇ। ਸੋ ਉਹਨਾਂ ਨੂੰ ਵੀ ਜ਼ਿੰਮੇਵਾਰੀਆਂ ਮਿਲਣਗੀਆਂ ਸੰਗਠਨ 'ਚ, ਉਹਨਾਂ ਨੂੰ ਵੀ ਸਰਕਾਰ ਦੇ ਵਿੱਚ ਬਹੁਤਿਆਂ ਨੂੰ ਮਿਲ ਗਈਆਂ ਜ਼ਿੰਮੇਵਾਰੀਆਂ, ਤੇ ਆਮ ਲੋਕਾਂ ਦੇ ਘਰਾਂ ਨੂੰ ਅਸੀਂ, ਆਮ ਲੋਕਾਂ ਦੇ ਘਰਾਂ ਧੀਆਂ ਪੁੱਤਾਂ ਨੂੰ ਅਸੀਂ ਅੱਗੇ ਲੈ ਕੇ ਆਵਾਂਗੇ।
ਸਾਹਿਬ, ਜਿਹੜੀਆਂ ਟਿਕਟਾਂ ਰਹਿ ਗਈਆਂ ਜਿਹੜੀਆਂ
ਜਿਵੇਂ ਅਲਾਈਅੰਸ ਹੋਇਆ ਪਿਆ, ਜਿਹੜਾ ਅਲਾਈਅੰਸ ਹੋਇਆ
2-4 ਦਿਨਾਂ
2000 ਜਿਹੜੀ ਇੰਡੀਆ ਗਠਬੰਧਨ ਦਾ ਪੰਜਾਬ ਦੇ ਵਿੱਚ ਕਿਵੇਂ ਰਹੂਗਾ ਜੀ?
ਇਹ ਅਲਾਈਅੰਸ।
4 ਤਰੀਕ ਨੂੰ ਦੇਖ ਲਿਓ।
ਠੀਕ ਹੈ ਜੀ।
ਤੁਸੀਂ ਉਹ ਦੱਸੋਗੇ ਕਿ ਪਹਿਲਾ ਰੁਝਾਨ ਆਮ ਆਦਮੀ ਪਾਰਟੀ ਦੇ ਹੱਕ 'ਚ ਆ ਰਿਹਾ ਹੈ।
ਇਹ ਤੁਹਾਡੇ ਤੇ ਮਾਣ ਕਰਕੇ ਆਉਣਾ ਜੀ।
ਸਰ, ਕੋਈ ਗਠਬੰਧਨ ਤਾਂ ਨਹੀਂ ਹੋ ਰਿਹਾ ਜੀ ਪੰਜਾਬ?
2-3 ਦਿਨਾਂ 'ਚ ਸਾਡੀਆਂ ਬਾਕੀ ਰਹਿੰਦੀਆਂ ਟਿਕਟਾਂ ਦਾ ਵੀ ਅਨਾਉਂਸ ਕਰ ਦਾਂਗੇ। ਅੱਜ ਤੋਂ ਸ਼ੁਰੂਆਤ ਕੀਤੀ ਹੈ, ਆ ਪਿੱਪਲਾਂ ਬੋਹੜਾਂ ਥੱਲੋਂ ਕੀਤੀ ਹੈ। ਇਹ ਜਿਹੜੇ ਪਿੱਪਲ ਬੋਹੜ ਨੇ, ਇਹ ਤਾਈਓ ਖੜੇ ਨੇ ਕਿਉਂਕਿ ਇਹਨਾਂ ਦੀਆਂ ਜੜ੍ਹਾਂ ਮਜ਼ਬੂਤ ਨੇ। ਅਸੀਂ ਉਹ ਲੋਕ ਹਾਂ ਜਿਹੜੇ ਜੜ੍ਹਾਂ ਨਾਲ ਜੁੜੇ ਹੋਏ ਹਾਂ। ਦੋਨੇ ਹੱਥ ਉੱਪਰ ਲਾ ਕੇ ਇਨਕਲਾਬ, ਬੋਲੇ ਸੋ ਨਿਹਾਲ।
ਬਿਲਕੁਲ ਜੀ, ਤਾਂ ਗੱਲਬਾਤ ਕਰਕੇ ਗਏ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਉਹਨਾਂ ਨੇ ਦੱਸਿਆ ਕਿ ਅਸੀਂ ਲੰਘ ਰਹੇ ਸੀਗੇ ਤਾਂ ਇੱਥੇ ਰੁਕੇ ਨੇ। ਉਹਨਾਂ ਦਾ ਇਹ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਦਿਨੋਂ ਦਿਨ ਮਜ਼ਬੂਤ ਹੋ ਰਹੀ ਹੈ। ਪੰਜਾਬ ਦੇ ਵਿੱਚ ਜੇ ਗੱਲ ਕਰੀਏ ਤਾਂ ਆਏ ਦਿਨ ਆਮ ਆਦਮੀ ਪਾਰਟੀ ਦਾ ਜਿਹੜਾ ਪੱਧਰ ਹੈ ਉਹ ਵੱਧ ਰਿਹਾ ਹੋਇਆ। ਚੋਣਾਂ ਨੂੰ ਲੈ ਕੇ ਪੂਰੀਆਂ ਤਿਆਰੀਆਂ ਨੇ। ਜਿਹੜੀ ਕੇਜਰੀਵਾਲ ਸਾਹਿਬ ਨਾਲ ਤਾਨਾਸ਼ਾਹੀ ਕਰ ਰਹੀ ਹੈ ਆਪਣੇ ਭਾਜਪਾ ਸਰਕਾਰ, ਉਹ ਕਿਸੇ ਵੀ ਹੱਦ ਤੱਕ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੇ ਮੀਟਿੰਗਾਂ ਨੇ, ਰੋਡ ਸ਼ੋਅ ਨੇ, ਉਹ ਉਲੀਕੇ ਜਾਣਗੇ, ਕਿਹੜੀ ਕਿਹੜੀ ਜਗ੍ਹਾ ਦੇ ਉੱਤੇ ਰੋਡ ਸ਼ੋਅ ਕੀਤੇ ਜਾਣਗੇ 2024 ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।